ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਭਾਵੇਂ ETT 5994 ਭਰਤੀ ਦੀਆਂ ਫਰੈਸ਼ ਪੋਸਟਾਂ ਲਈ ਸਿਲੈਕਟ ਹੋਏ ਲਗਭਗ 2670 ਉਮੀਦਵਾਰਾਂ ਨੂੰ ਆਫਰ ਲੈਟਰ ਦੇ ਕੇ ਸਕੂਲਾਂ ਵਿੱਚ ਜੁਆਇਨ ਵੀ ਕਰਵਾ ਦਿੱਤਾ ਗਿਆ ਹੈ, ਜਿਨ੍ਹਾਂ ਵਿੱਚੋਂ ਨਾਟ ਜੁਆਇਨਿੰਗ ਕੈਂਡੀਡੇਟਸ ਦਾ ਡਾਟਾ ਐਲੀਮੈਂਟਰੀ ਸਿੱਖਿਆ ਵਿਭਾਗ ਵੱਲੋਂ ਇਕੱਠਾ ਕੀਤਾ ਜਾ ਰਿਹਾ ਹੈ, ਪਰੰਤੂ ਇਸ ਭਰਤੀ ਤੇ ਵੱਡੀ ਗਿਣਤੀ ਵਿੱਚ ਲੱਗੇ ਹੋਏ ਕੇਸਾਂ ਵਿੱਚੋਂ ਕੁਝ ਕੇਸਾਂ ਸੰਬੰਧੀ COCPs ਜਾਂ CM ਦੀਆਂ ਲੱਗੀਆਂ ਤਰੀਕਾਂ ਦੀ ਸੁਣਵਾਈ ਅਜੇ ਵੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਚੱਲ ਰਹੀ ਹੈ। ਇਸੇ ਤਰ੍ਹਾਂ ਦਾ ਹੀ ਇੱਕ ਕੇਸ ਦੀ ਸੁਣਵਾਈ 20/5/2025 ਨੂੰ ਹੋਈ ਸੀ, ਜਿਸ ਦੀ ਨੈਕਸਟ ਡੇਟ ਆਫ Hearing 22/5/2025 ਪਾ ਦਿੱਤੀ ਗਈ ਸੀ। ਤਾਂ ਮਿਤੀ 22/5/2025 ਨੂੰ ਦੋ ਕੇਸਾਂ ਦੀ ਸੁਣਵਾਈ ਹੋਈ ਸੀ, ਜਿਨ੍ਹਾਂ ਦੀ Outcome ਦਾ ਜ਼ਿਕਰ ਵਾਰੀ-ਵਾਰੀ ਨਾਲ ਅਸੀਂ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ ਰੁਚੀ ਰਾਣੀ ਵਰਸਸ ਸਟੇਟ ਆਫ ਪੰਜਾਬ ਕੇਸ ਦੀ, ਜਿਸ ਦਾ ਮੇਨ ਕੇਸ COCP 2503 of 2024 ਹੈ ਤੇ ਇਸ ਤੇ CM 9591 C2 2025 ਲੱਗੀ ਸੀ, ਜਿਸ ਦੀ ਸੁਣਵਾਈ ਕੋਰਟ ਨੰਬਰ 30 ਵਿੱਚ ਸੀਰੀਅਲ ਨੰਬਰ 133 ਤੇ ਆਨਰੇਬਲ ਮਿਸਟਰ ਜਸਟਿਸ ਹਰਕੇਸ਼ ਮਨੂਜਾ ਦੇ ਬੈਂਚ ਤੇ ਹੋਈ ਸੀ। ਇਸ ਕੇਸ ਵਿੱਚ ਪਟੀਸ਼ਨ ਕਰਤਾ ਨੇ ਮਾਨਯੋਗ ਹਾਈ ਕੋਰਟ ਵਿੱਚ ਇਨ ਪਰਸਨ ਪੇਸ਼ ਹੋ ਕੇ, ਯਾਨੀ ਕਿ ਕਿਸੇ ਐਡਵੋਕੇਟ ਤੋਂ ਬਿਨਾਂ ਖੁਦ ਹੀ ਪੈਰਵਾਈ ਕੀਤੀ। ਗੌਰ ਮਤਲਬ ਹੈ ਕਿ ਇਹ ਕੇਸ ਪੰਜਾਬੀ ਪੇਪਰ A ਦੇ ਸਿਲੇਬਸ ਸੰਬੰਧੀ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਪ੍ਰਸ਼ਨ ਪੱਤਰ ਵਿੱਚ ਪੰਜਾਬੀ ਭਾਸ਼ਾ ਦਾ ਗਿਆਨ ਨਹੀਂ ਪਰਖਿਆ ਗਿਆ, ਸਗੋਂ ਸਿਲੇਬਸ ਤੋਂ ਬਾਹਰੋਂ ਪ੍ਰਸ਼ਨ ਪੁੱਛੇ ਗਏ ਹਨ। ਇਸ ਕੇਸ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਡਿਸਮਿਸ ਕਰ ਦਿੱਤਾ ਗਿਆ ਹੈ, ਕਿਉਂਕਿ ਇਸੇ ਤਰ੍ਹਾਂ ਦੀਆਂ ਹੋਰ ਵੀ COCPs ਪਹਿਲਾਂ ਹੀ ਡਿਸਮਿਸ ਕੀਤੀਆਂ ਜਾ ਚੁੱਕੀਆਂ ਹਨ। ਦੂਜਾ ਕੇਸ CWP 6819 of 2023 ਹੈ, ਜਿਸ ਦੀ ਕਿ ਇੱਕ COCP 4342 of 2024 ਹੈ, ਜੋ ਲక్ష్ਮੀ ਰਾਣੀ versus Kamal Kishore Yadav and ਅਨਅਦਰ ਵਿਰੁੱਧ ਲਗਾਇਆ ਗਿਆ ਸੀ। ਇਸ ਕੇਸ ਦੀ ਸੁਣਵਾਈ ਵੀ ਕੋਰਟ ਨੰਬਰ 30 ਵਿੱਚ ਮਿਸਟਰ ਜਸਟਿਸ ਹਰਕੇਸ਼ ਮਨੂਜਾ ਦੇ ਬੈਂਚ ਤੇ ਹੀ ਸੀਰੀਅਲ ਨੰਬਰ 158 ਤੇ ਹੋਈ ਸੀ। ਇਹਦੀ ਸੁਣਵਾਈ ਦੋ ਫੇਜ਼ ਵਿੱਚ ਕੀਤੀ ਗਈ, ਇੱਕ ਦੁਪਹਿਰ ਤੋਂ ਪਹਿਲਾਂ ਤੇ ਫਿਰ ਸੁਣਵਾਈ ਨੂੰ ਪਾਸ ਆਊਟ ਕਰਦੇ ਹੋਏ ਦੁਪਹਿਰ ਤੋਂ ਬਾਅਦ ਸੁਣਵਾਈ ਹੋਈ, ਜਿਸ ਵਿੱਚ ਭਰਤੀ ਡਾਇਰੈਕਟੋਰੇਟ ਦੇ ਅਧਿਕਾਰੀਆਂ ਤੇ ਮੌਜੂਦਾ ਸੈਕਟਰੀ ਐਜੂਕੇਸ਼ਨ ਨੇ ਵੀਡੀਓ ਕਾਨਫਰੰਸ ਰਾਹੀਂ ਹਾਜ਼ਰ ਹੋ ਕੇ ਇਸ ਕੇਸ ਦੀ ਪੈਰਵੀ ਕੀਤੀ ਤੇ ਸੰਬੰਧਿਤ ਸਾਰੇ ਲੋੜੀਂਦੇ ਤੱਥ ਕੋਰਟ ਵਿੱਚ ਪੇਸ਼ ਕੀਤੇ, ਜਿਸ ਤੋਂ ਕੇਸ ਦੀ ਸੁਣਵਾਈ ਕਰ ਰਹੇ ਜੱਜ ਸਾਹਿਬ ਕੁਝ ਸੰਤੁਸ਼ਟ ਨਜ਼ਰ ਆਏ। ਪਰੰਤੂ ਕਿਉਂਕਿ ਇਹ ਫੋਰ ਸਾਈਡ ਕੇਸ ਹੈ, ਇਸ ਲਈ ਜੱਜ ਸਾਹਿਬ ਨੇ ਐਡਵੋਕੇਟ ਵਿਕਾਸ ਚਤਰਥ ਦੁਆਰਾ ਕੀਤੀ ਜਾ ਰਹੀ ਪੈਰਵੀ ਦੇ ਮੱਦੇਨਜ਼ਰ ਨੈਕਸਟ ਡੇਟ ਆਫ Hearing ਇਸ ਕੇਸ ਦੀ 27/5/2025 ਪਾ ਦਿੱਤੀ ਹੈ। ਇੱਥੇ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬੀ ਪੇਪਰ ਏ ਦੋ ਵਾਰ ਲਿਆ ਗਿਆ ਸੀ। ਪਹਿਲੀ ਵਾਰ ਤਾਂ ਵੱਡੀ ਗਿਣਤੀ ਵਿੱਚ ਲਗਭਗ 5500 ਕੈਂਡੀਡੇਟਸ ਪੇਪਰ ਏ ਪਾਸ ਕਰਨ ਦੇ ਵਿੱਚ ਅਸਮਰੱਥ ਰਹੇ ਸਨ, ਅਸਫਲ ਰਹੇ ਸਨ, ਕਿਉਂਕਿ ਉਹ ਪੇਪਰ ਵਾਕਿਆ ਹੀ ਜ਼ਿਆਦਾਤਰ ਲਿਟਰੇਚਰ ਭਾਗ ਦੇ ਨਾਲ ਸੰਬੰਧਿਤ ਸੀ ਤੇ Grammar ਵਾਲਾ ਪੋਰਸ਼ਨ ਘੱਟ ਸੀ। ਪਰੰਤੂ ਦੂਜੀ ਵਾਰ 28 ਜੁਲਾਈ 2024 ਨੂੰ ਲਏ ਗਏ ਪੰਜਾਬੀ ਪੇਪਰ ਏ ਤਾਂ ਸਿਲੇਬਸ ਦੇ ਅਨੁਸਾਰ ਹੀ ਸੀ ਤੇ ਇਸ ਦੇ ਵਿੱਚ ਪ੍ਰਸ਼ਨ ਪੁੱਛੇ ਗਏ ਸਨ ਜੋ ਉਹ ਸਟੈਂਡਰਡ ਦੇ ਹੀ ਸਨ ਤੇ ਇਸ ਕਰਕੇ ਲਗਭਗ 500 ਉਮੀਦਵਾਰ ਹੀ ਅਸਫਲ ਹੋਏ ਤੇ ਬਾਕੀ ਸਾਰੇ ਪੰਜਾਬੀ ਪੇਪਰ ਏ, ਜੋ ਕਿ ਕੁਆਲੀਫਾਈਂਗ ਨੇਚਰ ਦਾ ਸੀ, ਉਸ ਨੂੰ ਪਾਸ ਕਰਨ ਦੇ ਵਿੱਚ ਸਫਲ ਹੋ ਗਏ ਸਨ। ਹੁਣ ਇਸ ਭਰਤੀ ਦੇ ਲਗਭਗ ਅੱਧੇ ਤੋਂ ਥੋੜ੍ਹੇ ਜਿਹੇ ਘੱਟ ਕੈਂਡੀਡੇਟ ਤਾਂ ਸਕੂਲਾਂ ਵਿੱਚ ਜੁਆਇਨ ਵੀ ਕਰ ਗਏ ਹਨ ਤੇ ਆਸ ਇਹੀ ਕੀਤੀ ਜਾ ਰਹੀ ਹੈ ਕਿ ETT 5994 ਭਰਤੀ ਦੇ ਪੰਜਾਬੀ ਪੇਪਰ ਏ ਨਾਲ ਸੰਬੰਧਿਤ ਸਾਰੇ ਕੋਰਟ ਕੇਸ ਇੱਕ ਇੱਕ ਕਰਕੇ ਡਿਸਮਿਸ ਹੋ ਜਾਣੇ ਹਨ। ਫਿਰ ਵੀ ਕੋਰਟ ਕੇਸ ਤਾਂ ਕੋਰਟ ਕੇਸ ਹੀ ਹੁੰਦੇ ਹਨ ਤੇ ਇਹਨਾਂ ਨੂੰ ਇੰਨਾ ਲਾਈਟਲੀ ਵੀ ਨਹੀਂ ਲਿਆ ਜਾ ਸਕਦਾ। ਸੋ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹਨਾਂ ਪੈਂਡਿੰਗ ਕੇਸਾਂ ਦਾ ਨਿਪਟਾਰਾ ਕਿਵੇਂ ਤੇ ਕਦੋਂ ਹੁੰਦਾ ਹੈ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।